ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਦੀ ਪਿਆਰੀ ਸੰਗਤ ਜੀ, ਗੁਰੂ ਸਾਹਿਬਾਨਾਂ ਦੀਆਂ ਸਾਖੀਆਂ ਸਭ ਤੋਂ ਪਹਿਲਾਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨ ਧੰਨ ਬਾਬਾ ਸ੍ਰੀ ਚੰਦ ਜੀ ਤਪੱਸਿਆ ਕਰਨ ਦੇ ਨਾਲ ਨਾਲ ਸਿੱਖੀ ਦਾ ਪ੍ਰਚਾਰ ਵੀ ਕਰਿਆ ਕਰਦੇ ਸਨ ਤੇ ਸੰਗਤ ਨੂੰ ਹਮੇਸ਼ਾ ਸੱਚ ਦੇ ਰਸਤੇ ਤੇ ਚੱਲਣ ਦਾ ਅਤੇ ਨੇਕ ਕੰਮ ਕਰਨ ਦਾ ਉਪਦੇਸ਼ ਦਿੰਦੇ ਸਨ। ਦੂਸਰੇ ਪਾਸੇ ਹਿਮਾਲਿਆ ਪਰਬਤ ਉੱਤੇ ਬੈਠੇ ਗੋਰਖਨਾਥ ਦੇ ਚੇਲੇ ਆਪਣੇ ਆਪ ਨੂੰ ਸਭ ਤੋਂ ਸ਼ਕਤੀਸ਼ਾਲੀ ਮੰਨਦੇ ਸਨ। ਜਦੋਂ ਉਹਨਾਂ ਨੇ ਆਪਣੇ ਇੱਕ ਸਿੱਧ ਕੋਲੋਂ ਬਾਬਾ ਸ੍ਰੀ ਚੰਦ ਜੀ ਦੀ ਮਹਿਮਾ ਸੁਣੀ ਤਾਂ ਉਹ ਈਰਖਾ ਦੇ ਨਾਲ ਭਰ ਗਏ ਤੇ ਬੜੇ ਹੀ ਗਰੂਰ ਨਾਲ ਕਹਿਣ ਲੱਗੇ ਕਿ ਗੁਰੂ ਨਾਨਕ ਦੇਵ ਜੀ ਦਾ ਪੁੱਤਰ ਸ੍ਰੀ ਚੰਦ ਕਦੇ ਵੀ ਸਾਡਾ ਮੁਕਾਬਲਾ ਨਹੀਂ ਕਰ ਸਕਦਾ, ਕਿਉਂਕਿ ਅਸੀਂ ਗੋਰਖਨਾਥ ਦੇ ਚੇਲੇ ਹਾਂ ਤੇ ਸਾਡੇ ਮੂੰਹ ਵਿੱਚੋਂ ਨਿਕਲੇ ਹੋਏ ਬਚਨ ਪੱਥਰ ਦੀ ਲਕੀਰ ਹੁੰਦੇ ਹਨ ਤੇ ਉਹ ਸ੍ਰੀ ਚੰਦ ਤਾਂ ਸਾਡੇ ਅੱਗੇ ਇੱਕ ਬੱਚਾ ਹੈ ਤੇ ਉਸ ਦੀ ਕੀ ਮਜਾਲ ਉਹ ਸਾਡੇ ਸਾਹਮਣੇ ਖੜਾ ਵੀ ਹੋ ਸਕੇ। ਗੋਰਖਨਾਥ ਦੇ ਚੇਲਿਆਂ ਨੂੰ ਆਪਣੀਆਂ ਸ਼ਕਤੀਆਂ ਉੱਤੇ ਬਹੁਤ ਹੰਕਾਰ ਸੀ ਤੇ ਇਹ ਗੱਲਾਂ ਬੋਲਦੇ ਬੋਲਦੇ ਉਹ ਸਾਰੇ ਜਣੇ ਆਪਸ ਵਿੱਚ ਸਲਾਹ ਕਰਨ ਲੱਗੇ ਕਿ ਬਾਬਾ ਸ੍ਰੀ ਚੰਦ ਇਸ ਵੇਲੇ ਕਿੱਥੇ ਹੋਣਗੇ। ਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਬਾਬਾ ਸ੍ਰੀ ਚੰਦ ਜੀ ਨਾਨਕ ਚੱਕ ਵਿਖੇ ਬਿਰਾਜਮਾਨ ਹਨ, ਤਾਂ ਉਹ ਬਾਬਾ ਜੀ ਦਾ ਮੁਕਾਬਲਾ ਕਰਨ ਦੇ ਲਈ ਚੱਲ ਪਏ ਤੇ ਪੰਛੀਆਂ ਦੇ ਵਾਂਗ ਉੜਦੇ ਉੜਦੇ ਨਾਨਕ ਚੱਕ ਵਿਖੇ ਪਹੁੰਚ ਗਏ। ਤੇ ਜਦੋਂ ਉਹਨਾਂ ਨੇ ਬਾਬਾ ਸ੍ਰੀ ਚੰਦ ਜੀ ਦੇ ਦਰਸ਼ਨ ਕੀਤੇ ਤਾਂ ਬਾਬਾ ਜੀ ਦਾ ਪੂਰਨਮਾਸੀ ਦੇ ਚੰਦਰਮਾ ਦੇ ਵਾਂਗ ਭਖਦਾ ਹੋਇਆ ਚਿਹਰਾ ਦੇਖ ਕੇ ਉਹ ਅੰਦਰ ਹੀ ਅੰਦਰ ਮਹਿਸੂਸ ਕਰਨ ਲੱਗੇ ਕਿ ਬਾਬਾ ਸ੍ਰੀ ਚੰਦ ਜੀ ਕੋਈ ਆਮ ਨਹੀਂ, ਬਲਕਿ ਇਹਨਾਂ ਅੰਦਰ ਕੋਈ ਬਹੁਤ ਵੱਡਾ ਗਿਆਨ ਦਾ ਸੂਰਜ ਹੈ। ਗੋਰਖਨਾਥ ਦੇ ਚੇਲੇ ਭਾਵੇਂ ਬਾਬਾ ਸ੍ਰੀ ਚੰਦ ਜੀ ਦੇ ਚਿਹਰੇ ਦੀ ਝਾਲ ਨਹੀਂ ਝੱਲ ਸਕੇ, ਪਰ ਫਿਰ ਵੀ ਆਪਣੇ ਅੰਦਰ ਗਰੂਰ ਦੇ ਚਲਦਿਆਂ ਉਹ ਬਾਬਾ ਜੀ ਦੇ ਕੋਲ ਬੈਠ ਗਏ ਤੇ ਉਹਨਾਂ ਦੇ ਨਾਲ ਸਵਾਲ ਜਵਾਬ ਕਰਨ ਲੱਗੇ। ਚੇਲਿਆਂ ਨੇ ਬਾਬਾ ਜੀ ਦੇ ਨਾਲ ਬਹੁਤ ਸਾਰੇ ਈਰਖਾ ਭਰੇ ਪ੍ਰਸ਼ਨ ਵੀ ਕੀਤੇ, ਪਰ Baba Shri Chand ji ਨੇ ਉਹਨਾਂ ਦੇ ਤਪਦੇ ਹੋਏ ਹਿਰਦਿਆਂ ਨੂੰ ਅੰਮ੍ਰਿਤ ਦੇ ਵਾਂਗੂ ਠੰਡਾ ਠਾਰ ਕਰ ਦਿੱਤਾ। ਬਾਬਾ ਜੀ ਦੇ ਬਚਨ ਸੁਣ ਕੇ ਚੇਲਿਆਂ ਦੇ ਮਨ ਨੂੰ ਕੁਝ ਸੰਤੁਸ਼ਟੀ ਹੋਈ ਤੇ ਉਹਨਾਂ ਦੇ ਮਨ ਦਾ ਭਾਰ ਕੁਝ ਹੌਲਾ ਹੋਇਆ, ਪਰ ਫਿਰ ਵੀ ਜਿਹੜਾ ਉਹਨਾਂ ਦੇ ਅੰਦਰ ਹੰਕਾਰ ਸੀ, ਉਹ ਉਹਨਾਂ ਨੂੰ ਟਿਕਣ ਨਹੀਂ ਦੇ ਰਿਹਾ ਸੀ ਤੇ ਉਹਨਾਂ ਨੇ ਆਪਣੀਆਂ ਪੁੱਠੀਆਂ ਕਰਾਮਾਤਾਂ ਦੇ ਨਾਲ ਨੇੜੇ ਪੈਂਦੇ ਪਿੰਡ ਦੇ ਲੋਕਾਂ ਦੇ ਮਨਾਂ ਵਿੱਚ ਈਰਖਾ ਤੇ ਕ੍ਰੋਧ ਭਰ ਦਿੱਤਾ, ਕਿਉਂਕਿ ਉਸ ਪਿੰਡ ਵਿੱਚੋਂ ਬਾਬਾ ਜੀ ਦੇ ਲੰਗਰਾਂ ਦੀ ਰਸਦ ਆਉਂਦੀ ਸੀ। ਤੇ ਪਿੰਡ ਵਾਲਿਆਂ ਦਾ ਮਨ ਬਦਲਣ ਤੋਂ ਬਾਅਦ ਬਾਬਾ ਜੀ ਨੂੰ ਆਖਣ ਲੱਗੇ ਕਿ ਸਾਨੂੰ ਬੜੀ ਜ਼ਿਆਦਾ ਭੁੱਖ ਲੱਗੀ ਹੈ, ਸਾਡੇ ਵਾਸਤੇ ਲੰਗਰਾਂ ਦਾ ਇੰਤਜ਼ਾਮ ਕਰੋ। ਤਾਂ ਲੰਗਰਾਂ ਦੀ ਰਸਦ ਇਕੱਠੀ ਕਰਨ ਦੇ ਲਈ Baba Shri Chand ji ਦੀ ਸੇਵਕ ਕਮਲਾ ਉਸ ਪਿੰਡ ਦੇ ਵਿੱਚ ਉਗਰਾਹੀ ਕਰਨ ਦੇ ਲਈ ਚਲੀ ਗਈ। ਪਰ ਇਸ ਵਾਰ ਬੀਬੀ ਕਮਲਾ ਨੂੰ ਕਿਸੇ ਨੇ ਵੀ ਕੁਝ ਨਹੀਂ ਦਿੱਤਾ ਤੇ ਉਲਟਾ ਕਈ ਲੋਕਾਂ ਨੇ ਬੁਰਾ ਭਲਾ ਵੀ ਬੋਲਿਆ। ਪਿੰਡ ਵਾਲਿਆਂ ਦਾ ਬੁਰਾ ਵਿਵਹਾਰ ਦੇਖ ਕੇ ਬੀਬੀ ਕਮਲਾ ਨੂੰ ਕ੍ਰੋਧ ਆ ਗਿਆ ਤੇ ਉਸਨੇ ਗੁੱਸੇ ਵਿੱਚ ਆਣ ਕੇ ਪਿੰਡ ਵਾਲਿਆਂ ਨੂੰ ਸਰਾਪ ਦੇ ਦਿੱਤਾ ਕਿ ਇਸ ਪਿੰਡ ਦਾ ਥੇਹ ਹੋ ਜਾਵੇ। ਤੇ ਜਦੋਂ ਇਸ ਗੱਲ ਦਾ ਪਤਾ Baba Shri Chand ji ਨੂੰ ਲੱਗਾ ਤਾਂ ਉਹਨਾਂ ਨੇ ਬੀਬੀ ਕਮਲਾ ਨੂੰ ਸਮਝਾਇਆ ਕਿ ਇਸ ਵਿੱਚ ਪਿੰਡ ਵਾਲਿਆਂ ਦਾ ਕੋਈ ਵੀ ਕਸੂਰ ਨਹੀਂ ਹੈ, ਕਿਉਂਕਿ ਸਿੱਧਾਂ ਨੇ ਆਪਣੀਆਂ ਸ਼ਕਤੀਆਂ ਦੇ ਨਾਲ ਪਿੰਡ ਵਾਲਿਆਂ ਦੇ ਮਨ ਬਦਲ ਦਿੱਤੇ ਹਨ ਤੇ ਤੂੰ ਪਿੰਡ ਵਾਲਿਆਂ ਨੂੰ ਸਰਾਪ ਦੇ ਕੇ ਚੰਗਾ ਨਹੀਂ ਕੀਤਾ, ਕਿਉਂਕਿ ਤੂੰ ਵੀ ਸਾਡੇ ਸੇਵਕ ਹੈ ਤੇ ਤੇਰੇ ਮੂੰਹ ਵਿੱਚੋਂ ਨਿਕਲਿਆ ਸਰਾਪ ਕਦੇ ਵੀ ਵਿਅਰਥ ਨਹੀਂ ਜਾਵੇਗਾ। ਤਾਂ ਬੀਬੀ ਕਮਲਾ ਆਪਣੇ ਕੀਤੇ ਉੱਤੇ ਬਹੁਤ ਪਛਤਾ ਰਹੀ ਸੀ। ਤਾਂ Baba Shri Chand ji ਨੇ ਕਿਹਾ ਕਿ ਹੁਣ ਤੂੰ ਇੱਕ ਕੰਮ ਕਰ ਕਿ ਉਸ ਪਿੰਡ ਵਿੱਚ ਦੁਬਾਰਾ ਤੋਂ ਜਾ ਤੇ ਪਿੰਡ ਵਾਲਿਆਂ ਨੂੰ ਕਹਿ ਕਿ ਆਪਣਾ ਬਾਲ ਬੱਚਾ ਅਤੇ ਡੰਗਰ ਵੱਛਾ ਸਾਰਾ ਕੁਝ ਲੈ ਕੇ ਪਿੰਡ ਵਿੱਚੋਂ ਬਾਹਰ ਆ ਜਾਵੋ, ਕਿਉਂਕਿ ਕੁਝ ਹੀ ਸਮੇਂ ਵਿੱਚ ਇਸ ਪਿੰਡ ਦਾ ਥੇਹ ਹੋ ਜਾਵੇਗਾ।
ਤਾਂ ਬੀਬੀ ਕਮਲਾ ਨੇ ਅਜਿਹਾ ਹੀ ਕੀਤਾ। ਤੇ ਜਦੋਂ ਪਿੰਡ ਵਾਲਿਆਂ ਨੇ ਬੀਬੀ ਕਮਲਾ ਦੇ ਮੂੰਹੋਂ ਇਹ ਗੱਲ ਸੁਣੀ ਤੇ ਉਹ ਸਾਰੇ ਜਣੇ ਬੀਬੀ ਕਮਲਾ ਦੇ ਚਰਨਾਂ ਵਿੱਚ ਢਹਿ ਗਏ ਤੇ ਆਪਣੀ ਕੀਤੀ ਹੋਈ ਗਲਤੀ ਦੀ ਮਾਫੀ ਮੰਗਣ ਲੱਗੇ ਤੇ ਆਖਣ ਲੱਗੇ ਕਿ ਸਾਡੇ ਕੋਲੋਂ ਭੁੱਲ ਚੁੱਕ ਵਿੱਚ ਬਹੁਤ ਵੱਡੀ ਗਲਤੀ ਹੋ ਗਈ ਹੈ, ਕਿਰਪਾ ਕਰਕੇ ਸਾਨੂੰ ਮਾਫ ਕਰ ਦਿਓ। ਪਰ ਬੀਬੀ ਕਮਲਾ ਦੇ ਹੱਥ ਬਸ ਹੁਣ ਕੁਝ ਵੀ ਨਹੀਂ ਸੀ ਤੇ ਪਿੰਡ ਵਾਲੇ ਆਪਣਾ ਬਾਲ ਬੱਚੇ ਅਤੇ ਜ਼ਰੂਰੀ ਸਮਾਨ ਲੈ ਕੇ ਪਿੰਡ ਵਿੱਚੋਂ ਬਾਹਰ ਆ ਗਏ। ਤਾਂ ਕੁਝ ਹੀ ਸਮੇਂ ਬਾਅਦ ਪੂਰੇ ਪਿੰਡ ਦਾ ਥੇਹ ਹੋ ਗਿਆ। ਜਿਹੜੇ ਗੋਰਖਨਾਥ ਦੇ ਚੇਲਿਆਂ ਵਿੱਚ ਬਾਬਾ ਸ੍ਰੀ ਚੰਦ ਜੀ ਦੇ ਬਾਰੇ ਇੰਨੀ ਈਰਖਾ ਭਰੀ ਹੋਈ ਸੀ, ਬਾਬਾ ਸ੍ਰੀ ਚੰਦ ਜੀ ਫਿਰ ਵੀ ਉਹਨਾਂ ਚੇਲਿਆਂ ਨੂੰ ਲੰਗਰ ਛਕਾਉਣਾ ਚਾਹੁੰਦੇ ਸਨ। ਪਰ ਬੀਬੀ ਕਮਲਾ ਨੂੰ ਇਸ ਗੱਲ ਦੀ ਚਿੰਤਾ ਹੋ ਰਹੀ ਸੀ ਕਿ ਲੰਗਰ ਵਾਸਤੇ ਬਿਲਕੁਲ ਵੀ ਰਸਦ ਨਹੀਂ ਹੈ। ਤਾਂ ਰਸਦ ਨਾ ਹੋਣ ਦੇ ਬਾਵਜੂਦ ਵੀ ਬਾਬਾ ਸ੍ਰੀ ਚੰਦ ਜੀ ਨੇ ਬੀਬੀ ਕਮਲਾ ਨੂੰ ਕਿਹਾ ਕਿ ਇਹਨਾਂ 84 ਜੋਗੀਆਂ ਨੂੰ ਪੰਗਤ ਵਿੱਚ ਬਿਠਾ ਦਿੱਤਾ ਜਾਵੇ ਤੇ ਬੀਬੀ ਕਮਲਾ ਦੇ ਹੱਥ ਵਿੱਚ ਇੱਕ ਬਾਲਟੀ ਫੜਾ ਕੇ ਉੱਪਰ ਲਾਲ ਕੱਪੜਾ ਪਾ ਦਿੱਤਾ ਤੇ ਕਿਹਾ ਕਿ ਜਿਹੜਾ ਜੋ ਕੁਝ ਵੀ ਖਾਣ ਨੂੰ ਮੰਗਦਾ ਹੈ, ਉਸ ਨੂੰ ਉਸ ਦੀ ਇੱਛਾ ਅਨੁਸਾਰ ਵਰਤਾ ਦਿੱਤਾ ਜਾਵੇ। ਤਾਂ ਬੀਬੀ ਕਮਲਾ ਜਿੱਦਾਂ ਹੀ ਉਸ ਬਾਲਟੀ ਵਿੱਚ ਹੱਥ ਪਾਉਂਦੀ ਜਾਵੇ ਤਾਂ ਸਾਧੂਆਂ ਦੀ ਇੱਛਾ ਅਨੁਸਾਰ ਬਾਲਟੀ ਵਿੱਚੋਂ ਉਹੀ ਭੋਜਨ ਨਿਕਲਦਾ ਆਵੇ। ਤਾਂ ਇਸ ਤਰ੍ਹਾਂ 84 ਸਾਧੂਆਂ ਨੇ ਬਾਬਾ ਸ੍ਰੀ ਚੰਦ ਜੀ ਦੀ ਕਿਰਪਾ ਦੇ ਨਾਲ ਅਲੱਗ-ਅਲੱਗ ਤਰ੍ਹਾਂ ਦਾ ਭੋਜਨ ਛਕਿਆ ਤੇ ਭੋਜਨ ਛਕ ਕੇ ਸਾਰੇ ਸਾਧੂ ਬੜਾ ਖੁਸ਼ ਹੋਏ ਤੇ ਸਾਰਿਆਂ ਦਾ ਕਠੋਰ ਦਿਲ ਕਮਲ ਦੇ ਫੁੱਲ ਵਾਂਗ ਨਰਮ ਹੋ ਗਿਆ ਤੇ ਸਾਰੇ ਜਣਿਆਂ ਨੇ ਬਾਬਾ ਸ੍ਰੀ ਚੰਦ ਜੀ ਦੇ ਚਰਨਾਂ ਵਿੱਚ ਨਮਸਕਾਰ ਕੀਤੀ ਤੇ ਉੱਥੋਂ ਵਾਪਸ ਜਾਣ ਦੀ ਆਗਿਆ ਮੰਗੀ। ਤੇ ਬਾਬਾ ਸ੍ਰੀ ਚੰਦ ਜੀ ਨੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਉਹਨਾਂ ਗੋਰਖਨਾਥ ਦੇ 84 ਸਾਧੂਆਂ ਨੂੰ ਵਿਦਾ ਕੀਤਾ। ਇਸ ਤੋਂ ਬਾਅਦ ਥੇਹ ਹੋ ਚੁੱਕੇ ਪਿੰਡ ਦੇ ਲੋਕ ਬਾਬਾ ਜੀ ਦੇ ਚਰਨਾਂ ਵਿੱਚ ਆ ਕੇ ਰੋਣ ਲੱਗੇ ਤਾਂ ਬਾਬਾ ਜੀ ਨੇ ਸਾਰੇ ਜਣਿਆਂ ਨੂੰ ਬੜੇ ਹੀ ਪਿਆਰ ਨਾਲ ਦਿਲਾਸਾ ਦਿੱਤਾ ਕਿ ਹੋਣੀ ਨੂੰ ਕੋਈ ਨਹੀਂ ਟਾਲ ਸਕਦਾ, ਬਸ ਤੁਸੀਂ ਸਬਰ ਰੱਖੋ, ਪਰਮਾਤਮਾ ਜ਼ਰੂਰ ਭਲਾ ਕਰਨਗੇ।